কি নিরাদিন পুরো পুরো নি পুরো নি মাথা

ਹਾਂ ਸਰਵ ਜੀ ਪਰਮਾਤਮਾ ਜੀ ਆਪ ਦੇ ਕੇ ਆਪ ਦੇ 45 ਨਾਲ ਇੱਕ ਦੇ ਰਹੇ ਨੇ ਮਵਾਦੇ ਦੇ ਨਾਲ ਹੀ 33 ਤਾਰੀਖ ਨੂੰ ਵੀ ਅੱਜਾ ਜੇ ਤੱਕ ਦਾ ਮਾਲ ਨਹੀਂ ਪਹੁੰਚਿਆ ਜੇ ਸੈਟਲਾਈਟ ਪਾਕਿਸਤਾਨ ਦੀ ਉਹਨਾਂ ਦੀ ਬਹੁਤ ਹੋ ਗਈ ਹੈ ਉਹ ਦਾ ਵਾਪਸ ਵੀ ਆ ਰਹੇ ਨੇ ਪਹਿਲਾਂ ਤੇ ਮੈਂ ਤੁਹਾਡਾ ਸਾਰਿਆਂ ਦਾ ਮੀਡੀਆ ਵਾਲੇ ਸਾਥੀਆਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗੜਮੀ ਦੇ ਵਿੱਚ ਪਾ ਸਾਡੇ ਦੁੱਖ ਦੇ ਵਿੱਚ ਅਸੀਂ ਇਸ ਵੇਲੇ ਬਹੁਤ ਦੁਖੀ ਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ 4-5 ਦਿਨ ਤੋਂ ਮਜੀਠੇ ਹਲਕੇ ਦੇ ਵਿੱਚ ਜਿਹੜਾ ਕੈਦ ਹੋਇਆ ਜਹਦੀਲੀ ਜਿਹੜੀ ਚੀਜ਼ ਪੀਣ ਦੇ ਨਾਲ ਜਿਹੜਾ ਸਾਡੇ ਕਰੀਬ ਹੋਰ ਤੱਕ 27 ਜਾਣਿਆਂ ਦੀ ਡੈਥ ਹੋ ਗਈ। ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦਾ ਜਿਹਦੋਏ ਵਾਅਦਾਤ ਹੋਈ ਜਦੋਂ ਮਾਨ ਜੋ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਹ 24 ਘੰਟਿਆਂ ਦੇ ਵਿੱਚ ਆਪ ਇੱਥੇ ਮੌਕੇ ਦੇ ਉੱਤੇ ਆ ਗਏ। ਉਹਨਾਂ ਨੇ ਮੌਕੇ ਦੇ ਉੱਤੇ ਆ ਕੇ ਪੀੜਤ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੁੱਖ ਵੀ ਸਾਂਝਾ ਕੀਤਾ ਪਰਵਾਦਾ ਨੂੰ ਹੌਸਲਾ ਵੀ ਦਿੱਤਾ ਪਰਵਾਦਾ ਨੂੰ ਗਾਲੀਏ ਵੀ ਲਾਉਆ ਔਰ ਪਰਵਾਦਾ ਨੂੰ ਕਿਹਾ ਕਿ ਤੁਹਾਨੂੰ 10 ਲੱਖ ਰੁਪਇਆ ਪਤ ਪਰਿਵਾਰ ਦੇ ਹਿਸਾਬ ਨਾਲ ਅਸੀਂ ਮਦਦ ਕਰਾਂਗੇ 2 ਲੱਖ ਰੁਪਇਆ ਜਿਹੜੇ ਇਲਾਜ ਦੀਨ ਹੈ ਉਹਨਾਂ ਨੂੰ ਕਰਾਂਗੇ ਸਾਡੇ ਪਰਿਵਾਰਾਂ ਨੂੰ ਉਹਨਾਂ ਦੇ ਇੱਕ ਇੱਕ ਜੀਵ ਨੂੰ ਨੌਕਰੀ ਦਵਾਂਗੇ ਉਹਨਾਂ ਦੇ ਬੱਚੇ ਜਿਹੜੇ ਕਈ ਸਾਡੇ ਮਜ਼ਦੂਰ ਵੀਰ ਜਿਹੜੇ ਉਹਨਾਂ ਦੇ ਚਾਰ-ਚਾਰ ਬੱਚੇ ਆ ਛੋਟੇ-ਛੋਟੇ ਬੱਚੇ ਆ ਉਹਨਾਂ ਨੂੰ ਪੜਾਉਣ ਦਾ ਵੀ ਪ੍ਰਬੰਧ ਕਰਾਂਗੇ ਉਹ ਨਾਲ ਦੀ ਨਾਲ ਜਿਹੜਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਇਸ ਕਾਂਡ ਦੇ ਜਿਹੜੇ ਦੋਸ਼ੀ ਆ ਉਹ ਭਾਵੇਂ ਦਿੱਲੀ ਤੱਕ ਹੋਣ ਉਹਨਾਂ ਸਭ ਨੂੰ ਗ੍ਰਿਫਤਾਰ ਕਰਾਂਗੇ ਔਰ ਮੈਂ ਇਹ ਦੱਸ ਦਿਆਂ ਮਨ ਮਹਿਸੂਸ ਕਰਦਾ ਆਪਣੀ ਪੁਲਿਸ ਦੇ ਉੱਤੇ ਤੇ ਅਸੀਂ ਦਿੱਲੀ ਤੱਕ ਪਹੁੰਚ ਗਏ ਦਿੱਲੀ ਤੋਂ ਵੀ ਦੋ ਮੁੱਦਮ ਲੁਧਿਆਣੇ ਤੋਂ ਵੀ ਮੁੱਦਮ ਜਿਹੜੇ ਫੜਿਆ ਹੁਣ ਤੱਕ ਅਸੀਂ 16 ਮੁੱਦਮ ਜਿਹੜੇ ਇਸ ਮਤਲ ਜਿਹੜੇ ਕਾਰਡ ਲਈ ਦੋਸ਼ੀ ਨੇ ਉਹਨਾਂ ਨੂੰ ਫੜਿਆ ਅਜੇ ਵੀ ਕੁਝ ਲੋਗ ਹੋਰ ਸਾਡੀ ਸਾਨੂੰ ਲੜਿੰਦੇ ਆ ਉਹਨਾਂ ਲਈ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜਾ ਵੀ ਬੰਦਾ ਇਸ ਕਾਰ ਦੇ ਨਾਲ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ਿਆਂ ਦੇ ਬਦੌਲਤ ਸ਼ੁਰੂ ਕੀਤਾ ਜਿਹੜਾ ਵੀ ਬੰਦਾ ਨਸ਼ਿਆਂ ਦਾ ਧੰਦਾ ਕਰਦਾ ਹੈ ਨਸ਼ੇ ਵੇਚਦਾ ਕਿ ਉਸ ਮੈਕ ਫੀ ਮੈਡ ਡੁਪਲੀਕੇਟ ਸ਼ਰਾਬ ਹੈ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜੇ ਇਹਨਾਂ ਮੌਤਾਂ ਲਈ ਜ਼ਿੰਮੇਵਾਰ ਹੈ ਤੇ ਜਿਹੜੇ ਇਹੋ ਜੀ ਕਾਰਵਾਈ ਕਰਾਂਗੇ ਕੌਣ ਆਲੇ ਸਮੇਂ ਕੋਈ ਬੰਦਾ ਹਿੰਮਤ ਨਾ ਕਰੇ ਸੋ ਅੱਜ ਆਪਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਮੱਲਾ ਆਪਾਂ ਨੂੰ 22 ਪੜਵਾਦਾਂ ਨੂੰ 10 10 ਲੱਖ ਰੁਪਇਆ ਜਿਹੜਾ ਉਹ ਚੈੱਕ ਜਿਹੜੇ ਆ ਹੁਣੇ ਦਿੱਤੇ ਆ ਚਾਰ ਪੰਜ ਪਰਿਵਾਰ ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਅਸੀਂ ਪਸੋਂ ਜਿਹੜਾ ਉਹਨਾਂ ਦੇ ਘਰੀ ਜਾ ਕੇ ਮੈਂ ਚੈੱਕ ਦੇ ਕੇ ਆਉਂਗਾ ਜਿਹੜੇ ਇਲਾਜ ਦੀ ਨਹੀਂ ਉਹਨਾਂ ਨੂੰ ਵੀ ਚੈੱਕ ਜਿਹੜੇ ਅਸੀਂ ਦੇਾਂਗੇ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਇਸ ਗੁਰੂ ਘਰ ਦੇ ਵਿੱਚ ਇਹਨਾਂ ਪੀੜਤ ਪਰਿਵਾਰਾਂ ਦੇ ਨਾਲ ਵਾਦਾ ਕੀਤਾ ਸੀਗਾ ਉਹ ਪੂਰਾ ਕੀਤਾ ਔਰ ਮੈਂ ਤੈਨੂੰ ਕਹਿਣਾ ਚਾਹੁੰਦਾ ਕਿ ਸ਼ਾਇਦ ਮੈਂ ਆਪਣੀ ਉਮਰ ਦੇ ਵਿੱਚ ਕਦੀ ਵੀ ਇਦਾਂ ਨਹੀਂ ਵੇਖਿਆ ਕਈ ਵਾਰ ਕਦੇ ਪਛਾਹ ਲਾਗੇ ਕਦੀ ਇਦਾਂ ਦੀ ਕੋਈ ਕਾਂਡ ਹੋ ਜਾਂਦਾ ਕੁਝ ਹੋ ਜਾਂਦਾ ਏਡੀ ਛੇਤੀ ਨਾ ਕਦੀ ਮੁਖਵੰਤ ਵੀ ਆਇਆ ਤੇ ਨਾ ਕੋਈ ਏਡੀ ਛੇਤੀ ਸਰ ਕਿਸੇ ਨੂੰ ਜਿਹੜੀ ਮਦਦ ਮਿਲੀ ਹੈ ਇਹ ਮੇਰਾ ਖਿਆਲ ਜਦੋਂ ਦਾ ਦੇਸ਼ ਜਹਾਦ ਹੋਇਆ ਪਹਿਲੀ ਵਾਰ ਪੰਜਾਬ ਦੇ ਕੇ ਹਰਮਤ ਪਿਆਰੇ ਮੁੱਖ ਮੰਤਰੀ ਨੇ ਕੀਤਾ ਹੋਊਗਾ ਕਿ 48 ਘੰਟਿਆਂ ਦੇ ਵਿੱਚ ਉਹ ਜੜੇ ਆ 10 10 ਲੱਖ ਦੇ ਚੈੱਕ ਜਿਹੜੇ ਉਹ ਭੇਟ ਤੇ ਜਿਹੜੇ ਮੈਂ ਹੁਣੇ ਦਿੱਤੇ ਆ ਅਗਲੀਆਂ ਵੀ ਜੋ ਜੋ ਅਨਾਉਂਸਮੈਂਟਾਂ ਉਹਨਾਂ ਨੇ ਕੀਤੀ ਆ ਉਹ ਸਾਰੀਆਂ ਅਨਾਉਂਸਮੈਂਟਾਂ ਅਸੀਂ ਪੂਰੀਆਂ ਕਰਾਂਗੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਿ ਸਾਡੇ ਮਾਝੇ ਵਾਲਿਆਂ ਦੀ ਉਹਨਾਂ ਬਾਹ ਫੜੀ ਮਜੀਠੇ ਵਾਲਿਆਂ ਦੀ ਬਾਹ ਫੜੀ ਹੈ ਸਾਡੇ ਮਜੀਠੇ ਵਾਲੇ ਸਾਡੇ ਹਲਕਾ ਚਾਦ ਜੱਗਾ ਜੀ ਉਹ ਵੀ ਲੱਗੇ ਸਾਡੇ ਲੱਗੇ ਸੀ ਚੇਲਮਨ ਸਾਹਿਬ ਪੁਰਾਣੀ ਇਸ ਪਿੰਡ ਦੇ ਚੇਲਮਨ ਜੀ ਨੇ ਸਰਪੰਚ ਵੀ ਨੇ ਅਸੀਂ ਸਾਰੇ ਇਸ ਗੱਲ ਤੇ ਲੱਗੇ ਆ ਕਿ ਅਸੀਂ ਸਾਰਿਆਂ ਡਟ ਕੇ ਇਹਨਾਂ ਪਤਵਾਰਾਂ ਦੀ ਮਤ ਕਰਦੀਆਂ ਤੇ ਸਾਰਿਆਂ ਨੇ ਡਟ ਕੇ ਦੋਛੀ ਭਾਵੇਂ ਦਿੱਲੀ ਚ ਬੈਠਾ ਕਿਤੇ ਬੈਠਾ ਉਹਨੂੰ ਗਫਤਾਹ ਜਿਹੜਾ ਕਰੋਨਾ ਇਹ ਸਾਡਾ ਫੈਸਲਾ ਇਹਨਾਂ ਦੇ ਇਲਾਜ ਜਿਹੜੇ ਇਲਾਜ ਨਹੀਂ ਉਹ ਸਰਕਾਰੀ ਹਸਪਤਾਲ ਤੋਂ ਫ੍ਰੀ ਨਹੀਂ ਬਿਲਕੁਲ ਇਹਨਾਂ ਦਾ ਇਲਾਜ ਫ੍ਰੀ ਆ ਇਲਾਜ ਇਹਨਾਂ ਦਾ ਬਿਲਕੁਲ ਫ੍ਰੀ ਆ ਠੀਕ ਹੈ ਜੀ ਕੋਈ ਇਹਨਾਂ ਨੂੰ ਪੈਸਾ ਨਹੀਂ ਦੇਣਾ ਪਿਆ ਰਿਆ ਨਾ ਕੋਈ ਪੈਸਾ ਦੇਣਾ ਪਾਊਗਾ ਉਹਨਾਂ ਨੂੰ 2-2 ਲੱਖ ਰੁਪਈਆ ਜਿਹੜੇ ਇਲਾਜ ਦੀ ਨੇ ਉਹਨਾਂ ਨੂੰ ਵੀ ਜਿਹੜਾ ਉਹ ਅਸੀਂ ਧਿਆਨ ਕੇ ਕਰਦੇ ਆਂ ਅਡਵਾਨ ਸਰ ਜਿਹੜੇ ਗੁੱਜਨ ਨੇ ਉਹਨਾਂ ਦੀ ਪ੍ਰਾਪਰਟੀ ਲੱਤੇ ਅਸਮਾਈ ਜਾਊਗੀ ਬਿਲਕੁਲ ਦੇਖੋ ਅਸੀਂ ਲੱਗੇ ਪਹਿਲਾਂ ਹੀ ਅਸੀਂ ਤਾਂ ਫੈਸਲਾ ਆਲਰੇਡੀ ਨੋਸ ਕੀਤਾ ਹੈ ਮਾਨ ਸਰ ਨੇ ਅਨਾਉਂਸ ਕੀਤਾ ਕਿ ਨਸ਼ਾ ਕਿਸੇ ਵੀ ਕਿਸਮ ਦਾ ਹੋਊਗਾ ਜਿਹੜਾ ਵੀ ਬੰਦਾ ਨਸ਼ਾ ਵੇਚਦਾ ਉਹਦੀਆਂ ਪ੍ਰਾਪਰਟੀਆਂ ਵੀ ਜਬਤ ਕਰਾਂਗੇ ਉਹਨਾਂ ਨੂੰ ਜੇਲਾਂ ਦੀ ਵੀ ਸੁੱਟਾਂਗੇ ਬੰਦ ਕਰਾਂਗੇ ਸਰ ਐਹੋ ਜਿਹੀਆਂ ਸਜ਼ਾਵਾਂ ਦਾਂਗੇ ਕਿ ਮੁੜ ਕੇ ਕੋਈ ਬੰਦਾ ਇਦਾਂ ਦੀ ਕਾਰਵਾਈ ਕਰਨ ਦੀ ਹਿੰਮਤ ਦਾ। ਅੱਛਾ ਇਦਾਂ ਤੇ ਵੀ ਪੀਲਾ ਬੰਦਾ ਚੱਲੂਗਾ ਜਿਹਨਾਂ ਦੀ ਪ੍ਰੌਪਰਟੀ ਹੈ ਦੇ ਘਰ ਨੇ ਇਹਨਾਂ ਦੇ। ਸੱਜੇ ਮੈਂ ਕਹੀ ਜਾਂਦਾ ਨਸ਼ਾ ਨਸ਼ਾ ਹੀ ਹੈ। ਨਸ਼ਾ ਕੋਈ ਵੀ ਹੈ। ਹਰ ਇੱਕ ਤੇ ਪੀਲਾ ਬੰਦਾ ਚੱਲੂਗਾ ਜਿਹਦੀ ਵਾਰੀ-ਵਾਰੀ ਆਈਗੇ। ਜਿਹੜੇ ਵੀ ਬੰਦੇ ਦੋਸ਼ੀ ਹੋਣਗੇ। ਕਿਉਂ ਨਹੀਂ ਚਲਾਵਾਂਗੇ ਪੀਲਾ ਬੰਦਾ? ਜਿਨ੍ਹਾਂ ਦੇ ਜਦ ਸਾਡੇ ਸਤਾਈ ਪਰਵਾਸ ਜਿਹੜੇ ਬਚਾਰੇ ਉਹਨਾਂ ਦੇ ਸਿਰ ਦੇ ਸਾਈ। ਲੇਕਿਨ ਇਹ ਕਿ ਬੱਚਿਆਂ ਦੇ ਬਾਪ ਚਲੇ ਗਏ। ਇਹਨਾਂ ਬੰਦਿਆਂ ਦੇ ਖਿਲਾਫ ਵੀ ਹੱਤ ਤਦਾਂ ਦੀ ਕਾਰਵਾਈ ਕਰਾਂਗੇ। ਤੁਸੀਂ ਦੇਖੀ ਜਾਓ ਕੀ ਬਣਦਾ ਸੱਜੇ। ਸੱਚਾ 2 ਲੱਖ ਰੁਪਏ ਦੇਣਾ ਤੁਸੀਂ ਟਾਈਮ ਬਾਉਂਡਰੀ ਜਾਈਏ ਕਰੰਟ ਚੱਲਦਾ ਰਿਹਾ ਕੰਮ ਉਹ ਕੌਣ ਜ਼ਿੰਮੇਵਾਰ ਹੁੰਦਾ ਨਹੀਂ ਦੇਖੋ ਜੋ ਜੋ ਸਾਨੂੰ ਪਤਾ ਲੱਗੀ ਗਿਆ ਅਸੀਂ ਤਿਉ ਤਿਉ ਸਾਧਵਾਈ ਜਿਹੜੀ ਕਰੀਗੇ ਫਿਰ ਤਾਂ ਪਹਿਲੀ ਵਾਰ ਤੋਂ ਅਸੀਂ ਜੋਧੀ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇਸ ਕਰਕੇ ਸਭ ਦੀ ਜਿਹੜਾ ਵੀ ਕੋਈ ਬੰਦਾ ਹੁਣ ਸਾਡੀ ਦੇ ਚਾਹੀ ਜਾਂਦਾ ਅਸੀਂ ਕੇ ਬੰਦੇ ਨੂੰ ਪਹਿਲਾਂ ਸਾਡੀ ਤਿਆਰੀ ਕੀਤੀ ਪਹਿਲਾਂ ਸਾਡੇ ਪੰਜਾਬ ਦਾ ਉਹਦੇ ਅੰਦਰ ਕੀ ਆ ਕੀ ਨਹੀਂ ਆ ਹਾ ਸਿੱਧਾ ਪਤਾ ਕੀਤਾ ਵੀ ਕਿੱਥੇ ਕਿੱਥੇ ਕੀ ਆ ਉਸ ਹਿਸਾਬ ਨਾਲ ਹੁਣ ਅਸੀਂ ਐਕਸ਼ਨ ਦੇ ਬੂਟ 'ਚ ਆ ਉਸ ਹਿਸਾਬ ਨਾਲ ਅਸੀਂ ਐਕਸ਼ਨ ਕਰ ਰਹੇ ਹਾਂ ਐਕਸ਼ਨ ਹੋ ਰਿਹਾ ਹੈ ਸਰ ਆਖਰੀ ਇੱਕ ਆਖਰੀ ਸਵਾਲ ਹੈ ਮਸਲਾ ਕੋਲੰਬੀਆ ਦੇ ਵਿੱਚ ਨਾ ਪੰਜ ਪੰਜਾਬੀ ਨੌਜਵਾਨ ਫਸੇ ਹੋਏ ਨੇ ਤੁਹਾਡੇ ਤੱਕ ਉਹਨਾਂ ਨੇ ਗੁਹਾਰ ਲਗਾਈ ਹੈ ਵੀਡੀਓ ਵਾਇਰਲ ਹੋਈ ਹੈ ਕਿ ਸਾਨੂੰ ਨੂੰ ਕੱਟਿਆ ਜਾਵੇ 20000 ਡਾਲਰ ਲੈ ਕੇ ਡੰਕੀ ਲੱਗੇ ਹੋਏ ਨੇ ਮੈਂ ਪਹਿਲਾਂ ਤੇ ਤੁਹਾਡੇ ਤੋਂ ਚਲੋ ਇਹ ਸਬਜੈਕਟ ਦੂਜਾ ਇੱਕ ਮਿੰਟ ਦੀ ਵਕਤ ਕਹਿ ਦਿੰਦਾ ਜੀ ਪਹਿਲਾਂ ਤਾਂ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਮੈਂ ਪਹਿਲਾਂ ਵੀ ਕਰਦਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਕਿ ਮੁਲਕ ਜਾਣਾ ਬਿਲਕੁਲ ਗਲਤ ਆ ਡੌਂਕੀ ਤੇ ਕਿਹ ਤੇ ਟੰਡਾ ਟੱਪਣੀਆਂ ਸੁਬੰਧਰ ਤਰਨੇ ਇਹ ਬਹੁਤ ਮਾੜੀ ਗੱਲ ਆ ਪਰ ਉਹਨਾਂ ਦੀ ਵੀਡੀਓ ਮਿਲ ਗਈ ਆ ਮੈਂ ਵਿਦੇਸ਼ ਮੰਤਰੀ ਵਿਦੇਸ਼ ਮੰਤਲਾਲੇ ਦੇ ਸੰਪਰਕ ਚ ਹோம் ਮਿਨਿਸਟਰੀ ਨਾਲ ਸੰਬੰਧ ਕੀਤਾ ਕਿ ਇਹਨਾਂ ਬੱਚਿਆਂ ਦਾ ਪਤਾ ਕਰੋ ਅਸੀਂ ਮਦਦ ਕਰਾਂਗੇ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੇ 5 ਬੱਚੇ ਫਸੇ ਆ ਇਹਨਾਂ ਨੂੰ ਚਿੰਦੇਜੀ ਵਾਪਸ ਜਿਹੜਾ ਭਾਤ ਲੈ ਧੰਨਵਾਦ ਆ ਸਰ ਜੀ